ਹਾਂਜੀ, ਸਵਾਗਤ ਹੈ Grewal ਫਾਰਮ ਉਗਰਾਹਾਂ ਤੇ। ਅੱਜ ਗੱਲ ਕਰਦੇ ਹਾਂ ਸਬਜ਼ੀ ਬਾਰੇ। ਆਪਾਂ ਸਬਜ਼ੀ ਦੀ ਗੜਾਈ ਕਰਤੀ ਤੇ ਕਾਗਜ਼ ਪਾਤਾ, ਤੇ ਬਾਕੀ ਹੁਣ 4 ਦਿਨ ਕੋਰਾ ਪੈਣ ਦੀ ਸੰਭਾਵਨਾ ਹੈ। ਆਹ ਦੇਖੋ ਜੀ, ਕਾਗਜ਼ ਜਮਾ ਬੰਦ ਕਰਤੇ। ਆਹ ਦੇਖੋ, ਮਿੱਟੀ ਪਾਤੀ। ਆਹ ਦੇਖੋ, ਆਹ ਚੀਜ਼ਾਂ ਤੇ ਵੀ ਮਿੱਟੀ ਪਾਤੀ, ਮਤਲਬ ਚਾਰੇ ਪਾਸਿਓਂ ਬੰਦ ਕਰਤਾ। ਜਿਹੜੇ ਵੀਰ ਹੁਣ ਬੇਲਾਂ ਦੀ ਗੜਾਈ ਕਰ ਰਹੇ ਨੇਗੇ, ਉਹ ਸੋਚਦੇ ਨੇ ਵੀ ਸਵੇਰੇ ਫੇਰ ਗੜਾਈ ਕਰਨੀ ਹੈ, ਕਾਗਜ਼ ਹਲਕਾ ਫੁਲਕਾ ਪਾ ਦਿੰਦੇ ਨੇ। ਹੁਣ 4 ਦਿਨ ਕੋਰਾ ਪੈਣ ਦੀ ਸੰਭਾਵਨਾ ਹੈਗੀ, ਮਿੱਟੀ ਕਾਗਜ਼ਾਂ ਤੇ ਚੰਗੀ ਤਰ੍ਹਾਂ ਪਾਓ ਤਾਂ ਕਿ ਵੀ ਕੋਰਾ ਕੋਈ ਨੁਕਸਾਨ ਨਾ ਕਰ ਸਕੇ। ਤੇ ਬਾਕੀ ਜਿਹੜੇ ਵੀਰਾਂ ਨੇ ਆਲੂ ਤੇ ਹਾਲਾ ਮਟਰ ਲਾਏ ਹੋਏ ਨੇ ਹਰੇ, ਉਹ ਜਾਂ ਤਾਂ ਆਪਾਂ ਮਟਰਾਂ ਨੂੰ ਹਲਕਾ ਹਲਕਾ ਪਾਣੀ ਲਾ ਦਿਓ ਵੀ ਨੁਕਸਾਨ ਨਾ ਹੋਵੇ, ਜਾਂ ਮਟਰਾਂ ਦੇ ਜਾਂ ਆਲੂਆਂ ਦੇ ਆਲੇ ਦੁਆਲੇ ਜਿਹੜੀ ਖਾਲੀ ਬਣਾਈ ਹੋਊਗੀ ਉਹ ਤੁਸੀਂ ਰਮਾ ਸਕਦੇ ਹੋਗੇ ਤਾਂ ਕਿ ਕੋਰਾ ਕੋਈ ਨੁਕਸਾਨ ਨਾ ਕਰੇ। ਆਹ ਦੇਖੋ ਜੀ, ਬੇਲਾਂ ਦੀ ਗਰੋਥ ਆਪਣੀ ਵਧੀਆ ਹੋ ਰਹੀ ਹੈ ਪੂਰੀ। ਆਹ ਦੇਖੋ ਬਸ। ਬਾਕੀ ਉਹ ਗੱਲ ਦਾ ਧਿਆਨ ਰੱਖੋ ਵੀ ਕੋਰੇ ਤੋਂ ਬਚਾਉਣ ਵਾਸਤੇ ਹੁਣ ਮਿੱਟੀ ਚੰਗੀ ਤਰ੍ਹਾਂ ਪਾਓ, ਆਪਣੀ ਮਿਹਨਤ ਕਰੀ ਖਰਾਬ ਨਾ ਕਰ ਲਿਓ। ਮਿੱਟੀ ਚੰਗੀ ਤਰ੍ਹਾਂ ਪਾਓ ਤਾਂ ਕਿ ਕੋਰੇ ਤੋਂ ਬੇਲਾਂ ਨੂੰ ਬਚਾਇਆ ਜਾ ਸਕੇ। ਧੰਨਵਾਦ ਜੀ।
ਚੈੱਕ ਤਾਂ ਕਰ ਲੈ ਕਾਗਜ਼।
ਦਿਖਾ ਇੱਧਰ ਤੂੰ ਪੱਟ।